ਪੰਜਾਬ ਵਿੱਚ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਤੇ ਸਿੱਧੂ ਖਿਲਾਫ ਮੋਰਚਾ। ਸੁਖਪਾਲ ਖਹਿਰਾ ਨੇ ਵਿਰੋਧੀ ਧਿਰ ਦੇ ਨੇਤਾ ਬਣਨ ਤੋਂ ਬਾਅਦ ਲਾਇਆ ਵੱਡਾ ਇਲਜ਼ਾਮ। ਨਵਜੋਤ ਸਿੱਧੂ ਦੀ ਨਹੀਂ ਸੁਣਦੇ ਕੈਪਟਨ, ਤਾਂ ਹੀ ਤਾਂ ਭ੍ਰਿਸ਼ਟਾਚਾਰ ਦੇ ਵੱਡੇ ਮੁੱਦਿਆਂ ਤੇ ਸਿੱਧੂ ਦੇ ਬੋਲਣ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਕਰਦੀ ਸਰਕਾਰ।
ਮੰਤਰੀ ਕਹਿ ਰਹੇ ਨੇ Navjot Singh Sidhu, I think he by now he would have realized ਕਿ ਅਮਰਿੰਦਰ ਸਿੰਘ ਉਹਦੇ ਕਹਿਣ ਤੇ ਕੋਈ ਇਨਕੁਆਇਰੀ ਕਰਨ ਨੂੰ ਤਿਆਰ ਨਹੀਂਗਾ ਕੇਬਲ ਮਾਫੀਆ ਦੇ ਉੱਤੇ। ਸਾਰੇ ਤੱਥ ਦੇ ਉੱਤੇ ਪਤਾ ਨਹੀਂ ਅੱਠ ਸੌ ਕਿ ਸਾਢੇ ਅੱਠ ਸੌ ਕਰੋੜ ਰੁਪਏ ਦਾ ਟੈਕਸ ਜਿਹੜਾ ਹੈਗਾ, ਕਿੰਨਾ, ਛੇ ਸੌ ਚੁਰਾਸੀ ਕਰੋੜ ਰੁਪਇਆ ਟੈਕਸ ਨਹੀਂ ਦਿੱਤਾ ਉਸ ਕੰਪਨੀ ਨੇ। ਪਰ ਅਮਰਿੰਦਰ ਸਿੰਘ ਸੇਜ਼ ਮੈਂ ਸੈਕਟਰੀ ਨੂੰ ਕਹਿਤਾ ਵਾ ਕਿ ਕੋਈ ਗਲਤ ਐਕਸ਼ਨ ਨਹੀਂ ਲੈਣਾ।
ਰਾਹ ਨਹੀਂ ਦਿੱਤਾ ਤਾਂ ਬੱਸ ਡਰਾਈਵਰ ਨੂੰ ਬਣਾਇਆ ਆਪਣੀ ਗੋਲੀ ਦਾ ਨਿਸ਼ਾਨਾ। ਅੰਮ੍ਰਿਤਸਰ ਵਿੱਚ ਕਾਰ ਸਵਾਰ ਨੌਜਵਾਨਾਂ ਨੇ ਬੱਸ ਚਾਲਕ ਤੇ ਕੀਤੀ ਫਾਇਰਿੰਗ, ਡਰਾਈਵਰ ਦੀ ਹਾਲਤ ਗੰਭੀਰ। ਕਾਰ 'ਚ ਸਵਾਰ ਚਾਰੇ ਨੌਜਵਾਨ ਫਰਾਰ। ਪੁਲਿਸ ਨੇ ਕਾਰ ਦਾ ਨੰਬਰ ਕੀਤਾ ਟਰੇਸ। ਮੁਲਜ਼ਮਾਂ ਨੂੰ ਫੜਨ ਲਈ ਇਲਾਕੇ ਵਿੱਚ ਪੁਲਿਸ ਦੀ ਨਾਕੇਬੰਦੀ।
ਅੰਮ੍ਰਿਤਸਰ ਤੋਂ ਫਤਿਹਗੜ੍ਹ ਜਾ ਰਹੇ ਹਾਂ, ਨੰਗਲੀ ਅੱਡੇ ਲਾਗੇ ਗੱਡੀ ਵਾਲੇ ਮਗਰ ਆਏ ਆ, ਉਹਨਾਂ ਰਾਹ ਨਹੀਂ ਮਿਲਿਆ, ਸਾਰੇ ਸਾਈਡ ਤੇ ਕਰਕੇ ਰਾਹ ਦਿੱਤਾ ਉਹਨਾਂ ਨੂੰ ਤੇ ਮੁੜ ਕੇ ਸਰ ਮੈਂ ਗਾੜੀ ਗੱਡੀ ਖੜ੍ਹਾਤੀ ਸਾਡੇ। ਸਰ ਮੁੜ ਕੇ ਉਹਨਾਂ ਮਤਲਬ ਖਿਲਾਰ ਕੇ ਤਾਂ ਆਏ, ਚਾਰ ਜਣੇ ਬਾਹਰ ਆਏ ਆ। ਉਹਨਾਂ ਨੇ ਕਿਹਾ ਡਰਾਈਵਰ ਕਿੱਥੇ ਆ, ਡਰਾਈਵਰ ਕਿੱਥੇ, ਥੱਲੇ ਆਏ ਹੋ। ਥੱਲੇ ਤਾਂ ਆਇਆ ਡਰਾਈਵਰ, ਉਹਨਾਂ ਗੋਲੀ ਮਾਰਤੀ ਉਹਨੂੰ।
ਸਾਰੇ ਨਾਕੇ ਵਗੈਰਾ ਸਾਰੇ ਅਲਰਟ ਹੋ ਗਏ ਆ।
ਕੋਈ ਪਛਾਣ ਹੋਈ ਬੰਦੇ ਕਿਹੜੇ ਸੀ, ਪਤਾ ਲੱਗਾ?
ਨਹੀਂ, ਅਜੇ ਤੱਕ ਕੋਈ ਪਛਾਣ ਨਹੀਂ ਹੋਈ, ਨੰਬਰ ਵਗੈਰਾ ਹੋ ਗਏ ਆ। ਤਕਰੀਬਨ ਕੋਸ਼ਿਸ਼ ਕਰਨ ਦੇ ਜਿੱਥੇ ਵੀ ਨੰਬਰ ਨਿਕਲੇ ਆ, ਫਿਰੋਜ਼ਪੁਰ ਦਾ ਨੰਬਰ ਨਿਕਲਿਆ।
ਗੁਰਦਾਸਪੁਰ ਵਿੱਚ ਖਾਣ ਵਾਲੇ ਤੇਲ ਤੇ ਟੁੱਟੇ ਲੋਕ। ਤੇਲ ਦਾ ਟੈਂਕਰ ਪਲਟਣ ਤੋਂ ਬਾਅਦ ਮੀਂਹ ਵਿੱਚ ਬਾਲਟੀਆਂ ਭਰ-ਭਰ ਘਰਾਂ ਨੂੰ ਮੁੜੇ। ਪੁਲਿਸ ਦੇ ਰੋਕਿਆਂ ਵੀ ਨਹੀਂ ਮੰਨੇ ਲੋਕ। ਤੇਲ ਲੁੱਟਣ ਤੇ ਲੋਕਾਂ ਨੂੰ ਦੇਖਣ ਵਾਲਿਆਂ ਦਾ ਮੁਕੇਰੀਆਂ ਬਾਈਪਾਸ ਤੇ ਲੱਗਿਆ ਮੇਲਾ।
राजस्थान से भिवाड़ी से चली थी गाड़ी और जम्मू जानी थी। पच्चीस टन माल था भर, इसमें भरा था और ये गुरदासपुर मोड़ पे मकेरिया से हम चले हुए थे, गुरदासपुर मोड़ पे गाड़ी पलट गई।
ਲੋਕ ਕੱਚਾ ਤੇਲ ਲਈ ਜਾਂਦੇ ਆ ਤੇ ਬਥੇਰਾ ਲੋਕਾਂ ਨੂੰ ਰੋਕੀ ਜਾਂਦੇ, ਨਹੀਂ ਰੁਕਣ ਰਹੇ ਜੀ। ਵਰਖਾ ਹੋ ਰਹੀ ਹੈ, ਵਰਖਾ ਕਰਕੇ ਲੋਕੀ ਦਾਅ ਲਾਈ ਜਾਂਦੇ ਆਪੋ ਆਪਣਾ।
पुलिस वाले भी इनका बहुत ध्यान केयर कर रहे हैं, पर ये जो है ना पब्लिक है, ये मान नहीं रही है, दबा दब धक्का धक तेल को लूट रही है।
ਕ੍ਰਿਕਟ ਦੇ ਮਹਿਲਾ ਵਿਸ਼ਵ ਕੱਪ ਵਿੱਚ ਕੱਲ੍ਹ ਖੇਡੇ ਜਾਣ ਵਾਲੇ ਫਾਈਨਲ ਮੁਕਾਬਲੇ ਲਈ ਮੋਗਾ ਵਿੱਚ ਦੁਆਵਾਂ ਦਾ ਦੌਰ। ਸੈਮੀਫਾਈਨਲ ਵਿੱਚ ਇੱਕ ਸੌ ਇਕਹੱਤਰ ਦੌੜਾਂ ਬਣਾ ਕੇ ਸਭ ਦੀ ਹਰਮਨ ਪਿਆਰੀ ਹਰਮਨਪ੍ਰੀਤ ਕੌਰ ਦੇ ਪਰਿਵਾਰ ਨੇ ਗੁਰੂ ਘਰ ਮੱਥਾ ਟੇਕ ਕੇ ਕੀਤੀ ਅਰਦਾਸ। ਕੱਲ੍ਹ ਇੰਗਲੈਂਡ ਨਾਲ ਭਿੜੇਗੀ ਭਾਰਤੀ ਟੀਮ। ਲੰਡਨ ਦੇ ਡਰਬੀ ਗਰਾਊਂਡ ਵਿੱਚ ਖੇਡਿਆ ਜਾਵੇਗਾ ਮੁਕਾਬਲਾ।
कि परमात्मा करे, वाहेगुरु पूरी कृपा करे हरमन और उसकी टीम के ऊपर, ताकि वो वर्ल्ड कप जीत के एक और नया इतिहास बनाएं।
ਪਹਿਲੇ ਮੈਚ ਦੇ ਵਿੱਚ ਬੇਟੀ ਨੇ ਇੱਕ ਸੌ ਪੰਦਰਾਂ ਬਾਲਾਂ 'ਚ ਇੱਕ ਸੌ ਇਕਹੱਤਰ ਨਾਟ ਆਊਟ ਸਕੋਰ ਕੀਤੇ ਸੀ। ਹੁਣ ਵੀ ਇਸੇ ਤਰ੍ਹਾਂ ਉਮੀਦ ਹੈ, ਇਸੇ ਤਰ੍ਹਾਂ ਬੇਟੀ ਖੇਲੂਗੀ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੂਗੀ ਤੇ ਵਰਲਡ ਕੱਪ ਜਿੱਤ ਕੇ ਲੈ ਕੇ ਆਊਗੀ।
ਬੀ ਸੀ ਸੀ ਆਈ ਨੇ ਮਹਿਲਾ ਟੀਮ ਦੀ ਖੇਡ ਤੋਂ ਖੁਸ਼ ਹੋ ਕੇ ਖਿਡਾਰਨਾਂ ਨੂੰ ਪੰਜਾਹ ਪੰਜਾਹ ਲੱਖ ਰੁਪਏ ਦੇਣ ਦਾ ਕੀਤਾ ਹੈ ਐਲਾਨ।
ਸ਼੍ਰੀ ਹਰਿਮੰਦਰ ਸਾਹਿਬ ਤੋਂ ਗੁਰਬਾਣੀ ਦੇ ਸਿੱਧੇ ਪ੍ਰਸਾਰਣ ਲਈ ਟੈਂਡਰ ਕੱਢੇਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਕਮੇਟੀ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਨੇ ਗੁਰਬਾਣੀ ਟੈਲੀਕਾਸਟ ਤੇ ਦਿੱਤਾ ਸਪਸ਼ਟੀਕਰਨ। ਕਿਹਾ, ਟੈਂਡਰ ਰਾਹੀਂ ਹੁੰਦੀ ਹੈ ਐਸਜੀਪੀਸੀ ਦੀ ਹਰ ਖਰੀਦ ਵੇਚ। ਇਸ ਵਾਰ ਵੀ ਕੋਈ ਮਰਜ਼ੀ ਚੈਨਲ ਲੈ ਸਕੇਗਾ ਗੁਰਬਾਣੀ ਟੈਲੀਕਾਸਟ ਦੇ ਟੈਂਡਰ ਵਿੱਚ ਹਿੱਸਾ। ਟੈਂਡਰ ਬਾਰੇ ਤਾਰੀਖ ਦਾ ਹਾਲੇ ਨਹੀਂ ਹੋਇਆ ਕੋਈ ਐਲਾਨ।
ਇਹ ਇੱਦਾਂ ਨਹੀਂ ਹੁੰਦਾ ਵੀ ਮੈਂ ਸਰਦਾਰ ਅਜਾਇਬ ਸਿੰਘ ਨੂੰ ਦੇਤਾ, ਮੈਂ ਸਰਦਾਰ ਇਹਨਾਂ ਨੂੰ ਦੇਤਾ, ਇੱਦਾਂ ਨਹੀਂ ਹੈ। ਉਹ ਤਾਂ ਬਾਕਾਇਦਾ ਟੈਂਡਰ ਹੁੰਦਾ, ਸਾਰੀ ਟੈਂਡਰ ਦਿੰਦੇ ਲੋਕ, ਜਿਹੜਾ ਘੱਟ ਰੇਟ ਵਾਲਾ ਹੁੰਦਾ ਟੈਂਡਰ, ਤੁਹਾਨੂੰ ਨਹੀਂ ਪਤਾ, ਤੁਸੀਂ ਸਮਾਨ ਖਰੀਦਦੇ ਜਾ ਕੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜ ਰੁਪਈਏ ਵੀ ਦੀ ਕੋਈ ਚੀਜ਼ ਖਰੀਦਣੀ ਆ, ਉਹ ਟੈਂਡਰ ਲਾਏ ਜਾਂ ਜਿਹੜਾ ਉਹ ਕੋਟੇਸ਼ਨਾਂ ਲੈਂਦੀ ਆ, ਉਹਦੀ ਖਰੀਦ ਡਿਪਾਰਟਮੈਂਟ ਬਣਿਆ ਹੋਇਆ।
ਪੰਜਾਬ ਦੀ ਹਰ ਵੱਡੀ ਖਬਰ ਲਈ ਤੁਸੀਂ ਲਗਾਤਾਰ ਦੇਖਦੇ ਰਹੋ A B P Sanjha.